Punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਭਾਰੀ ਗਰਮੀ ਜਿਹੜੀ ਜ਼ਿੰਦਗੀ ਨੂੰ ਜਿਹੜਾ ਝੰਜੋੜ ਕੇ ਰੱਖ ਦਿੱਤਾ, ਤੇ ਇਸ ਗਰਮੀ ਦੇ ਵਿੱਚ ਅੱਜ ਅਸਮਾਨ ਤੇ ਬੱਦਲ ਛਾਏ ਨੇ ਤੇ ਪੈਲੀਆਂ ਦੇ ਵਿੱਚ ਜਿਹੜਾ ਕਾਫੀ ਜਿਹੜਾ ਜਿਹੜਾ ਆ ਗਿਆ। ਦੇਖੋ ਚਾਰ ਚੁਫੇਰੇ, ਚਾਰ ਚੁਫੇਰੇ ਘੱਟਾ ਹੀ ਘੱਟਾ। ਪਰਮਾਤਮਾ ਕਰੇ ਕਿ ਘੱਟੇ ਨੂੰ ਦਬਾਉਣ ਵਾਸਤੇ ਮੀਂਹ ਵੀ ਆ ਜਾਵੇ। ਦੇਖੋ ਲਾਈਵ ਚਾਰ ਚੁਫੇਰੇ ਹਨੇਰਾ ਹੀ ਛਾ ਗਿਆ। ਦੇਖੋ ਚਾਰ ਚੁਫੇਰੇ ਘੱਟਾ ਹੀ ਘੱਟਾ। ਕਾਫੀ ਤੇਜ਼ ਜਿਹੜੀ ਆ ਹਨੇਰੀ ਹੋ ਗਈ ਆ। ਤੁਸੀਂ ਹਨੇਰੀ ਦੀ ਆਵਾਜ਼ ਸੁਣ ਸਕਦੇ ਹੋ। ਸੰਘਣਾ ਜਿਹੜਾ ਜਿਹੜਾ ਅਸਮਾਨ ਨੂੰ ਘੱਟਾ ਚੜ੍ਹ ਗਿਆ ਵਾ, ਹਨੇਰੀ ਤੇਜ਼ ਹੋ ਗਈ ਆ। ਜਿਹਦੇ ਕਾਰਨ ਜਿਹੜੀ ਲਾਈਟ ਵੀ ਬੰਦ ਹੋ ਗਈ ਆ। ਘੁੱਪ ਹਨੇਰਾ ਜਿਹੜਾ ਇਸ ਘੱਟੇ ਦੇ ਨਾਲ ਹੋ ਗਿਆ ਜੀ। ਹਨੇਰੇ ਦੇ ਨਾਲ ਵੇਖੋ ਜੀ, ਟੱਪਰਾ ਵੀ ਜਿਹੜਾ ਉਹ ਡਿੱਗ ਗਿਆ ਮੂੰਗਫਲੀ ਵਾਲੇ ਦਾ। ਸ਼ਾਮ ਦੇ ਛੇ ਵਜੇ ਆ ਤੇ ਘੁੱਪ ਹਨੇਰਾ ਜਿਹੜਾ ਹੋ ਗਿਆ। ਅਸਮਾਨ ਦੇ ਉੱਪਰ ਬੱਦਲ ਛਾ ਗਏ ਨੇ। ਦੇਖੋ ਅਜੇ ਜਿਹੜਾ ਕਾਫੀ ਦਿਨ ਆ, ਪਰ ਹਨੇਰਾ ਜਿਹੜਾ ਹੋ ਗਿਆ ਜੀ।
ਦੇਖੋ ਅਸਮਾਨੀ ਨਜ਼ਾਰਾ ਜੀ, ਚਾਰ ਚੁਫੇਰੇ ਹਨੇਰਾ ਹੀ ਹਨੇਰਾ, ਘੱਟਾ ਹੀ ਘੱਟਾ। ਥੋੜ੍ਹੇ ਕਿਣਮਿਣ ਜਿਹੜੀ ਆ ਸ਼ੁਰੂ ਹੋ ਗਈ ਆ ਜੀ। ਦੇਖੋ ਪ੍ਰਮਾਤਮਾ ਮੌਸਮ ਠੰਡਾ, ਬੇਨਤੀ ਹੈ ਪ੍ਰਮਾਤਮਾ ਜੀ ਅੱਗੇ ਕਿ ਮੌਸਮ ਠੰਡਾ ਕਰ ਦੇਣ। ਅੱਜ ਛੇ ਵਜੇ ਪੰਜਾਬ ਦੇ ਵਿੱਚ ਵੇਖੋ ਕਾਲੀ ਘਟਾ ਦੇ ਨਾਲ ਹਨੇਰਾ ਜਿਹੜਾ ਹੋ ਗਿਆ ਜੀ। ਜਦ ਕਿ ਇਹ ਛੇ ਵਜੇ ਪੂਰੀ ਰੋਸ਼ਨੀ ਹੁੰਦੀ ਆ ਤੇ ਬੱਦਲ ਦੇ ਕਾਰਨ ਚਾਰ ਚੁਫੇਰੇ ਹਨੇਰਾ। ਸੋ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।